ਲੱਗਿਆ ਪਿਆ ਏ ਜੀ ਦੋਸਤਾ, ਓਏ ਰੱਬ ਜਿਸ ਤੇ ਮਿਹਰਬਾਨ ਹੁੰਦਾ ਹੈ, ਉਸੇ ਘਰੇ ਦਿੰਦਾ ਏ ਧੀ ਦੋਸਤਾ, ਉਸੇ ਘਰੇ ਦਿੰਦਾ ਏ ਧੀ ਦੋਸਤਾ। ਪਹਿਰਾਵਾ ਦੇਖੋ, ਆ ਧੀਆਂ ਮੇਰੀਆਂ ਬੱਚੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਸੁਹੱਪਣ ਕਿੰਨਾ। ਮੈਂ ਕਿਹਾ ਮਾਤਾ ਉਪਰਾਲਾ ਕੀਤਾ, ਕਿਹੋ ਜਿਹਾ ਲੱਗਿਆ? ਕਹਿੰਦੀ ਪੁੱਤ ਸੱਚੀ ਗੱਲ ਦੱਸਾਂ, ਅੱਜ ਦਿਲ ਦੀ ਭੜਾਸ ਕੱਢਣੀ ਆ, ਅੱਜ ਚਾਅ ਪੂਰੇ ਕਰਨੇ ਆ, ਅੱਜ ਰੱਜ ਕੇ ਜੀਣਾ। ਇਹਨਾਂ ਨੇ ਆਪਣਾ ਬਚਪਨ ਜੀਣਾ। ਇਹ ਤੁਸੀਂ ਇਹਨਾਂ ਨੂੰ ਅਹਿਸਾਸ ਦੇ ਰਹੇ ਹੋ। ਜਿਹੜੀਆਂ ਧੀਆਂ ਉਹਨਾਂ ਨੂੰ ਵਿਰਸਾ ਦੇ ਰਹੇ ਹੋ, ਜਿਹੜੀਆਂ ਬਜ਼ੁਰਗ ਬੀਬੀਆਂ ਨੇ ਉਹਨਾਂ ਨੇ ਇਹਨਾਂ ਧੀਆਂ 'ਚ ਆਪਣਾ ਬਚਪਨ ਦੇਖਿਆ। ਕਹਿੰਦੇ ਇੱਕ ਦਰਜੀ ਸੀ, ਦਰਜੀ ਆਪਣੀ ਟੋਪੀ ਵਿੱਚ ਸੂਈ ਪਾ ਕੇ ਰੱਖਦਾ ਸੀ, ਪੈਰਾਂ 'ਚ ਕੈਂਚੀ ਰੱਖਦਾ ਸੀ। ਦੱਸੋ ਕਿਉਂ? ਤਾਂ ਧੀਆਂ ਨੂੰ ਵੀ ਇਹ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਸਮੇਂ 'ਚ ਕਿ ਤੁਸੀਂ ਜਿੱਥੇ ਚੱਲੀਆਂ ਸੂਈ ਨਾਲ ਜੋੜਦੇ ਹੀ ਜਾਣਾ, ਕੱਟਣਾ ਨਹੀਂ ਆ।
ਪੈਰਾਂ ਵਿੱਚ ਰੱਖਦਾ ਸੀ
ਨੂੰ ਭਾਗਾਂ ਵਾਲਾ ਮਹਿਸੂਸ ਕਰਦੀ ਹੈ ਜਿੱਥੇ ਤੀਆਂ ਵਿੱਚ ਧੀਆਂ ਖਿੜ ਕੇ ਹੱਸਦੀਆਂ ਹਨ। ਧਰਤੀ ਵੀ ਖੁਦ ਨੂੰ ਭਾਗਾਂ ਵਾਲਾ ਮਹਿਸੂਸ ਕਰਦੀ ਹੈ ਜਿੱਥੇ ਉਹਦੇ ਹੱਥ 'ਚ ਹੈ। ਕੀ ਪਤਾ ਉਹਨੇ ਤੁਹਾਡੇ ਘਰ ਧੀ ਦੇ ਕੇ ਉਹਨੂੰ ਐਸਐਸਪੀ ਬਣਾਉਣਾ ਹੋਵੇ, ਉਹਨੂੰ ਅਫਸਰ ਬਣਾਉਣਾ ਹੋਵੇ।
PB32 live ਤੋਂ ਦਿਨੇਸ਼ ਸੂਰੀ ਜੀ ਕਰਕੇ ਆਏ ਨੇ, ਉਹਨਾਂ ਦਾ ਵੀ welcome, ਉਹਨਾਂ ਦੀ ਪੂਰੀ ਟੀਮ ਦਾ welcome ਹੈਗਾ। ਜਿਹੜੇ ਪ੍ਰੋਗਰਾਮ ਲਈ ਆਪਣੇ ਵਿਚਾਰ ਜ਼ਰੂਰ ਰੱਖਣ ਜੀ ਸ਼੍ਰੀ ਦਿਨੇਸ਼ ਸੂਰੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਸ 2-4 ਮਿੰਟ ਹੀ ਲਾਉਂਗਾ ਤੁਹਾਡੇ, ਜ਼ਿਆਦਾ ਸਮਾਂ ਨਹੀਂ ਲੈਣਾ। ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਨੌਰੇ ਪਿੰਡ ਦੇ ਸਰਪੰਚ ਸਰਦਾਰ ਦਿਲਬਾਗ ਸਿੰਘ ਜੀ, ਉਹਨਾਂ ਦੇ ਹੋਮ ਮਿਨਿਸਟਰ ਜੀ, ਸਾਬਕਾ ਸਰਪੰਚ ਸਤਿਕਾਰਯੋਗ ਮੈਡਮ ਮਨਦੀਪ ਜੀ, ਪਿੰਡ ਦੇ ਸਤਿਕਾਰਯੋਗ ਪੰਚ ਸਾਹਿਬਾਨ, ਸਤਿਕਾਰਯੋਗ ਜਿੰਨੀਆਂ ਵੀ ਅਹਿਮ ਸ਼ਖਸੀਅਤਾਂ ਇੱਥੇ ਮੌਜੂਦ ਆ, ਤੁਸੀਂ ਸਾਰੇ ਸਾਡੇ ਲਈ ਅਹਿਮ ਹੋ। ਔਰ ਪ੍ਰਬੰਧਕ ਕਮੇਟੀ, ਮਹਿਲਾ ਮੰਡਲ ਦੇ ਪ੍ਰਧਾਨ ਜੀ, ਉਹਨਾਂ ਦੀ ਸਾਰੀ ਟੀਮ, ਸਾਰਿਆਂ ਦਾ ਬਹੁਤ ਸਤਿਕਾਰ ਹੈ ਔਰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ ਜੀ। ਸਾਥੀਓ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿੰਡ ਵਿੱਚ ਪਹੁੰਚੇ ਆ ਔਰ ਜੋ ਧੀਆਂ ਨੂੰ ਸਤਿਕਾਰ ਤੁਹਾਡੇ ਪਿੰਡ ਨੇ ਦਿੱਤਾ ਹੈ, ਉਹ ਕਾਬਲੇ ਤਾਰੀਫ ਹੈ ਤੇ ਸਿਰ ਝੁਕਾ ਕੇ ਉਹਦਾ ਸਤਿਕਾਰ ਕਰਦੇ ਆ। ਮਾਣ ਮਹਿਸੂਸ ਹੁੰਦਾ ਨੌਰੇ ਪਿੰਡ ਵਿੱਚ ਆ ਕੇ, ਕਿਉਂਕਿ ਧੀਆਂ ਲਈ ਜੋ ਤੁਸੀਂ ਮਾਹੌਲ ਸਿਰਜਿਆ ਆ, ਇਹਦੀ ਸੱਚੀਓ ਸ਼ਲਾਘਾ ਬਣਦੀ ਹੈ, ਕਿਉਂਕਿ ਧੀਆਂ ਦੇ ਚਰਨਾਂ 'ਚ ਬਰਕਤ ਹੈ, ਧੀਆਂ ਦੇ ਚਰਨਾਂ 'ਚ ਬਰਕਤ ਹੈ, ਧੀਆਂ ਨਾਲ ਰੌਣਕ ਹੈ ਔਰ ਧੀਆਂ ਨਾਲ ਦੁਨੀਆ ਚੱਲਦੀ ਹੈ। ਤੇ ਧੀਆਂ ਦੇ ਨਾਲ ਹੀ ਕਿਹਾ ਜਾਂਦਾ, ਧੀਆਂ ਦੇ ਨਾਲ ਖੁਸ਼ੀਆਂ ਦੀ ਬਰਸਾਤ ਹੁੰਦੀ ਹੈ। ਮੈਂ ਜਦੋਂ ਆ ਰਿਹਾ ਸੀਗਾ ਤਾਂ ਇੱਕ ਸ਼ੇਅਰ ਲਿਖਿਆ, ਤੁਹਾਡੇ ਸਾਰਿਆਂ ਦੇ ਧੀਆਂ ਹੈਗੀਆਂ, ਮੇਰੇ ਵੀ ਧੀ ਹੈ, ਜ਼ਰਾ ਧਿਆਨ ਨਾਲ ਸੁਣਿਓ। ਕਹਿੰਦਾ ਕਿ ਨੌਰੇ ਪਿੰਡ ਦਾ ਕੋਨਾ ਕੋਨਾ ਮਹਿਕਿਆ ਪਿਆ, ਨੌਰੇ ਪਿੰਡ ਦਾ ਕੋਨਾ ਕੋਨਾ ਮਹਿਕਿਆ ਪਿਆ, ਲੱਗਿਆ ਪਿਆ ਏ ਜੀ ਦੋਸਤਾ, ਓਏ ਰੱਬ ਜਿਸ ਤੇ ਮਿਹਰਬਾਨ ਹੁੰਦਾ ਹੈ, ਉਸੇ ਘਰੇ ਦਿੰਦਾ ਏ ਧੀ ਦੋਸਤਾ, ਉਸੇ ਘਰੇ ਦਿੰਦਾ ਏ ਧੀ ਦੋਸਤਾ। ਤਾਂ ਰੱਬ ਤੁਹਾਡੇ ਤੇ ਮਿਹਰਬਾਨ ਹੈ, ਤੁਹਾਡੀਆਂ ਇੰਨੀਆਂ ਧੀਆਂ ਇੱਥੇ ਮੌਜੂਦ ਆ। ਔਰ ਇੱਕ ਗੱਲ ਮੈਂ ਕਰਨੀ ਚਾਹੁੰਦਾ, ਇਹ ਜਿਹੜਾ tiyaan da tiohaar ਹੈ, ਸਿਰਫ ਗਿੱਧੇ ਤੱਕ ਸੀਮਤ ਨਹੀਂ ਹੈ ਜਾਂ ਮਨੋਰੰਜਨ ਤੱਕ ਸੀਮਤ ਨਹੀਂ ਹੈ। ਇਹ tiyaan da tiohaar ਜਿਹੜਾ ਆ, ਆਪਣੇ ਸੱਭਿਆਚਾਰ ਨੂੰ ਸਾਂਭਣ ਦੀ ਗੱਲ ਹੈ, ਸੱਭਿਆਚਾਰ ਦੀ ਝਲਕ ਹੈ। ਔਰ ਤੀਆਂ ਦੇ ਤਿਉਹਾਰ ਵਿੱਚ ਤੁਸੀਂ ਆਪਣੀ ਮਾਂ ਬੋਲੀ ਨਾਲ ਵੀ ਜੁੜਦੇ ਆ। ਪ੍ਰਧਾਨ ਜੀ, ਸੱਭਿਆਚਾਰ ਦੇ ਨਾਲ ਜੁੜਦੇ ਆ, ਮਾਂ ਬੋਲੀ ਨਾਲ ਜੁੜਦੇ, ਕਿਉਂਕਿ ਬੋਲੀਆਂ ਜਿਹੜੀਆਂ ਆ ਉਹ ਮਾਂ ਬੋਲੀ ਵਿੱਚ ਪੈਂਦੀਆਂ। ਪਹਿਰਾਵਾ ਦੇਖੋ, ਆ ਧੀਆਂ ਮੇਰੀਆਂ ਬੱਚੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਸਹੱਪਣ ਕਿੰਨਾ। ਤੁਸੀਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਂਦੇ ਹੋ, ਅਗਾਂਹ ਤਾਂ ਵੱਧਦੇ ਹੋ ਪਰ ਆਪਣਾ ਪਿੱਛਾ ਨਹੀਂ ਭੁਲਾਉਂਦੇ, ਆਪਣੀ ਜੜ੍ਹਾਂ ਨਾਲ ਜੁੜੇ ਰਹਿੰਦੇ ਹੋ। ਨੌਰੇ ਵਾਲਿਓ, ਮੈਂ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੀ ਜੜ੍ਹਾਂ ਨਾਲ ਜੁੜੇ ਹੋ। ਯਾਦ ਰੱਖਿਓ, ਤੁਹਾਡਾ ਜਿਹੜਾ ਚਿਰਾਗ ਆ ਨਾ, ਉਹਨੇ ਪੂਰੇ ਦੇਸ਼ ਨੂੰ ਰੌਸ਼ਨ ਕਰਨਾ, ਪੂਰੀ ਦੁਨੀਆ ਨੂੰ ਰੌਸ਼ਨ ਕਰਨਾ। ਔਰ ਇੱਕ ਮੈਨੂੰ ਬੀਬੀ ਪਿੱਛੇ ਮਿਲੀ ਵੀ, ਮੈਂ ਕਿਹਾ ਮਾਤਾ ਉਪਰਾਲਾ ਕੀਤਾ ਕਿਹੋ ਜਿਹਾ ਲੱਗਿਆ? ਕਹਿੰਦੀ ਪੁੱਤ ਸੱਚੀ ਗੱਲ ਦੱਸਾਂ, ਅੱਜ ਦਿਲ ਦੀ ਭੜਾਸ ਕੱਢਣੀ ਆ, ਅੱਜ ਚਾਅ ਪੂਰੇ ਕਰਨੇ ਆ, ਅੱਜ ਰੱਜ ਕੇ ਜੀਣਾ। ਮੈਂ ਕਿਹਾ ਭੜਾਸ ਕਿਉਂ ਕੱਢਣੀ ਆ? ਕਹਿੰਦੀ ਜਿਹੜਾ ਘਰ ਦਾ ਲਾਣੇਦਾਰ ਆ ਨਾ, ਸਿਰ ਦਾ ਸਾਈ ਆ, ਸਾਰਾ ਦਿਨ ਉਹਦੇ ਕੁੜਤੇ ਪਜਾਮੇ ਦੀ ਕਮੀਜ਼ ਹੀ ਲੋਟ ਨਹੀਂ ਆਉਂਦੀ, ਸਾਰਾ ਦਿਨ ਪਹੁੰਚੇ ਧੋਈ ਜਾਂਦੀ ਆ, ਸਾਰਾ ਦਿਨ ਕਾਲਰ ਧੋਈ ਜਾਂਦੀ ਆ, ਸਾਰਾ ਦਿਨ ਰੋਟੀ ਟੁੱਕ ਕਰੀ ਜਾਂਦੀ ਆ, ਪਸ਼ੂ ਪੱਠੇ ਇਹੀ ਨਹੀਂ ਮੁੱਕਦੇ, ਜਵਾਕਾਂ ਦੀ ਰੋਟੀ ਨਹੀਂ ਮੁੱਕਦੀ। ਅੱਜ ਜਾਵਾਂਗੀਆਂ, ਅੱਜ ਆਪਣਾ ਬਚਪਨ ਜੀਣ ਚੱਲੀ ਆਂ।
ਹਾਂਜੀ।
ਸਾਲ ਵਿੱਚ ਇੱਕ ਦਿਨ ਬੀਬੀਆਂ ਦਾ।
ਹਾਂ, ਮੈਂ ਉਹੀ ਕਹਿਣਾ ਕਿ ਅੱਜ ਬਹੁਤ ਸਾਰੀਆਂ ਜਿਹੜੀਆਂ ਬਜ਼ੁਰਗ ਮਾਵਾਂ ਨੇ, ਇਹਨਾਂ ਨੇ ਆਪਣਾ ਬਚਪਨ ਜੀਣਾ। ਇਹ ਤੁਸੀਂ ਇਹਨਾਂ ਨੂੰ ਅਹਿਸਾਸ ਦੇ ਰਹੇ ਹੋ। ਜਿਹੜੀਆਂ ਧੀਆਂ, ਉਹਨਾਂ ਨੂੰ ਵਿਰਸਾ ਦੇ ਰਹੇ ਹੋ। ਜਿਹੜੀਆਂ ਬਜ਼ੁਰਗ ਬੀਬੀਆਂ ਨੇ, ਉਹਨਾਂ ਨੇ ਇਹਨਾਂ ਧੀਆਂ 'ਚ ਆਪਣਾ ਬਚਪਨ ਦੇਖਣਾ। ਕਿਸੇ ਨੇ ਬਜ਼ੁਰਗਾਂ 'ਚ ਆਪਣੇ ਪਿਓ ਨੂੰ ਦੇਖਣਾ, ਵਿਛੜੀਆਂ ਭੈਣਾਂ ਨੂੰ ਮਿਲਣਾ, ਪੰਜਾਬੀ ਭਾਸ਼ਾ 'ਚ ਬੋਲੀਆਂ ਪਾਣੀਆਂ। ਆ ਜਿਹੜੇ ਮਾਤਾ ਜੀ ਨੇ, ਮੈਂ ਸਾਹਮਣੇ ਖੜ ਕੇ ਮਹਿਸੂਸ ਕਰ ਰਿਹਾ, ਹੋ ਸਕਦਾ ਇਹਨਾਂ ਨੂੰ ਆਪਣਾ ਬਚਪਨ ਯਾਦ ਆਉਂਦਾ ਹੋਵੇ, ਆਪਣਾ ਪਿਤਾ ਯਾਦ ਆਉਂਦਾ ਹੋਵੇ, ਆਪਣੇ
ਸਭ ਤੋਂ ਜ਼ਿਆਦਾ ਮਨੋਰੰਜਨ ਇਹ ਬੀਬੀ ਕਰਦੀ ਸਾਡੇ ਨਾਲ।
ਕਹਿੰਦੇ ਇੱਕ ਦਰਜੀ ਸੀ, ਦਰਜੀ ਆਪਣੀ ਟੋਪੀ ਵਿੱਚ ਸੂਈ ਪਾ ਕੇ ਰੱਖਦਾ ਸੀ, ਪੈਰਾਂ 'ਚ ਕੈਂਚੀ ਰੱਖਦਾ ਸੀ। ਦੱਸੋ ਕਿਉਂ? ਟੋਪੀ 'ਚ ਸੂਈ, ਪੈਰਾਂ 'ਚ ਕੈਂਚੀ, ਦੱਸੋ ਕਿਉਂ? ਉਹਦਾ ਕਾਰਨ ਸੀ, ਕਹਿੰਦਾ ਸੂਈ ਵਾਂਗਰੂ ਆਪਣੀ ਨੇਚਰ ਇਹੋ ਜਿਹੀ ਰੱਖੋ ਜਿਹੜੀ ਜੋੜਦੀ ਜਾਵੇ, ਕੈਂਚੀ ਵਾਂਗਰੂ ਪਾੜਨਾ ਨਹੀਂ ਹੈ। ਤਾਂ ਧੀਆਂ ਨੂੰ ਵੀ ਇਹ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਸਮੇਂ 'ਚ ਕਿ ਤੁਸੀਂ ਜਿੱਥੇ ਚੱਲੀਆਂ ਸੂਈ ਨਾਲ ਜੋੜਦੇ ਹੀ ਜਾਣਾ, ਕੱਟਣਾ ਨਹੀਂ ਆ।
ਪੈਰਾਂ ਵਿੱਚ ਰੱਖਦਾ ਸੀ
ਤਾਂ ਮੈਂ ਅਹਿਸਾਸ ਦੀ ਗੱਲ ਕਰਦਾ ਸੀ, ਸ਼ਾਇਦ ਤੁਹਾਨੂੰ ਤੁਹਾਡਾ ਬਚਪਨ ਯਾਦ ਆਉਂਦਾ ਹੋਵੇ, ਆਪਣੇ ਮਾਪੇ ਯਾਦ ਆਉਂਦੇ ਹੋਣ। ਜਿਨ੍ਹਾਂ ਦੇ ਮਾਪੇ ਸਿਰ ਤੇ ਆ, ਉਹ ਜੁਗ ਜੁਗ ਜੀਣ, ਲੰਬੀਆਂ ਉਮਰਾਂ ਹੋਣ। ਤੇ ਜਿਹੜੇ ਯਾਦ ਕਰ ਰਹੇ ਆ, ਜਿਨ੍ਹਾਂ ਨੂੰ ਅਹਿਸਾਸ ਮਿਲ ਰਿਹਾ, ਉਹ ਅਹਿਸਾਸ ਅਣਮੁੱਲਾ ਹੈ। ਔਰ ਇੱਕ ਹੋਰ ਗੱਲ ਹੈ, ਕਹਿੰਦੇ ਕਿ ਅੱਜ ਆਈਆਂ ਨੇ, ਇੱਕ ਦੂਜੇ ਨੂੰ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਦੱਸਦੀਆਂ ਹਨ। ਇੱਕ ਦੂਜੇ ਨੂੰ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਦੱਸਦੀਆਂ ਹਨ। ਉਹ ਧਰਤੀ ਵੀ ਖੁਦ ਨੂੰ ਭਾਗਾਂ ਵਾਲਾ ਮਹਿਸੂਸ ਕਰਦੀ ਹੈ, ਜਿੱਥੇ ਤੀਆਂ ਵਿੱਚ ਧੀਆਂ ਖਿੜ ਕੇ ਹੱਸਦੀਆਂ ਹਨ। ਧਰਤੀ ਵੀ ਖੁਦ ਨੂੰ ਭਾਗਾਂ ਵਾਲਾ ਮਹਿਸੂਸ ਕਰਦੀ ਹੈ, ਜਿੱਥੇ ਤੀਆਂ ਵਿੱਚ ਧੀਆਂ ਖਿੜ ਕੇ ਹੱਸਦੀਆਂ ਹਨ। ਪਰ ਇੱਕ ਮੇਰੀ ਨਿਰਾਸ਼ਾ ਹੈ, ਹਾਲੇ ਵੀ ਬਹੁਤ ਸਾਰੇ ਲੋਕ ਨੇ ਇਹੋ ਜਿਹੇ ਜਿਹੜੇ ਧੀਆਂ ਨੂੰ ਬੋਝ ਸਮਝਦੇ ਆ, ਧੀਆਂ ਨੂੰ ਪੱਥਰ ਸਮਝਦੇ ਆ, ਔਰ ਕਈ ਵੇਲੇ ਧੀ ਜੰਮੀ ਤੇ ਚੁੱਪ ਹੋ ਜਾਂਦੇ ਆ, ਚਿੰਤਾ ਲੱਗ ਜਾਂਦੀ ਬਣੂਗਾ ਕੀ। ਪਰ ਵੱਡੀ ਗੱਲ ਇਹ ਹੈ ਕਿ ਧੀਆਂ ਬਿਨਾਂ ਸੰਸਾਰ ਨਹੀਂ ਚੱਲਦਾ। ਬਹੁਤ ਸਾਰੇ ਅਸੀਂ ਪਖੰਡੀ ਵੀ ਦੇਖਦੇ ਆ, ਦਵਾਈਆਂ ਦੇਣ ਲੱਗ ਪੈਂਦੇ ਆ ਕਿ ਧੀ ਦੀ ਜਗ੍ਹਾ ਮੁੰਡਾ ਹੋਊਗਾ, ਪਰ ਉਹਨਾਂ ਤੋਂ ਪੁੱਛੋ ਕਿ ਧੀ ਬਿਨਾਂ ਕੀ ਸੰਸਾਰ ਚੱਲ ਸਕਦਾ? ਪਰਮਾਤਮਾ ਨੇ ਧੀਆਂ ਨੂੰ ਚੁਣਿਆ ਜਿਨ੍ਹਾਂ ਦੇ ਨਾਲ ਸੰਸਾਰ ਚੱਲਣਾ। ਔਰ ਮੈਨੂੰ ਉਹ ਵੀ ਲੋਕ ਪਸੰਦ ਨਹੀਂ ਆ ਜਿਹੜੇ ਜਾ ਕੇ ਥਾਂ ਥਾਂ ਤੇ ਮੱਥੇ ਟੇਕਦੇ ਆ ਕਿ ਸਾਡੇ ਮੁੰਡਾ ਹੋ ਜਾਵੇ। ਉਹ ਤੁਸੀਂ ਰੱਬ ਦੇ ਕੰਮ ਵਿੱਚ ਵਿਘਨ ਪਾਉਂਦੇ ਹੋ, ਕਿਉਂਕਿ ਸਾਰਾ ਰਿਮੋਟ ਉਹਦੇ ਹੱਥ 'ਚ ਹੈ। ਕੀ ਪਤਾ ਉਹਨੇ ਤੁਹਾਡੇ ਘਰ ਧੀ ਦੇ ਕੇ ਉਹਨੂੰ ਐਸਐਸਪੀ ਬਣਾਉਣਾ ਹੋਵੇ, ਉਹਨੂੰ ਅਫਸਰ ਬਣਾਉਣਾ ਹੋਵੇ, ਤੁਸੀਂ ਮੁੰਡਾ ਹੀ ਮੰਗੀ ਜਾਂਦੇ ਆ। ਹਾਂ, ਮੈਂ ਇਹ ਨਹੀਂ ਕਹਿੰਦਾ ਮੁੰਡਿਆਂ ਨੂੰ ਮੰਗਣਾ ਮਾੜਾ ਹੈ, ਉਹ ਬੰਦਾ ਕਿਸਮਤ ਵਾਲਾ ਜਿਹਦੇ ਘਰ ਮੁੰਡਾ ਜੰਮਦਾ, ਪਰ ਉਹ ਬੰਦਾ ਖੁਸ਼ਕਿਸਮਤ ਹੈ ਜਿਹਦੇ ਘਰ ਧੀ ਜੰਮਦੀ। ਔਰ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਘਰ ਧੀ ਜੰਮੀ ਹੈ, ਔਰ ਮੈਂ ਇਹਨਾਂ ਸਾਰੀਆਂ ਵਿੱਚ ਆਪਣੀ ਧੀ ਨੂੰ ਮਹਿਸੂਸ ਕਰ ਸਕਦਾ ਕਿਉਂਕਿ ਮੇਰੇ ਘਰ ਧੀ ਹੈ। ਔਰ ਹਰ ਘਰ 'ਚ ਧੀ ਹੋਣੀ ਚਾਹੀਦੀ ਹੈ, ਭੈਣ ਹੋਣੀ ਚਾਹੀਦੀ ਹੈ। ਔਰ ਜਾਂਦੇ ਜਾਂਦੇ ਮੈਂ ਤੁਹਾਨੂੰ ਦੁਆਵਾਂ ਦੇਣੀਆਂ ਚਾਹੁੰਦਾ, ਕਿਉਂਕਿ ਨੌਰੇ ਵਾਲਿਆਂ ਨੇ ਧੀਆਂ ਦਾ ਮਾਣ ਵਧਾਇਆ। ਮੇਰੀ ਗੱਲ ਯਾਦ ਰੱਖਿਓ ਸਰਪੰਚ ਸਾਹਿਬ, ਤੁਸੀਂ ਦੁਨੀਆ ਦੇ ਕਿਸੇ ਕੋਨੇ 'ਚ ਵੀ ਚਲੇ ਜਾਓਗੇ ਨਾ, ਤੁਹਾਡਾ ਮਾਣ ਵਧਣਾ ਨੌਰੇ ਵਾਲਿਆਂ ਦਾ, ਕਿਉਂਕਿ ਤੁਸੀਂ ਧੀਆਂ ਦਾ ਮਾਣ ਵਧਾ। ਇੱਕ ਵਾਰੀ ਆਪਣੇ ਨਾਂ ਤੇ ਤਾੜੀਆਂ ਜ਼ਰੂਰ ਮਾਰ ਦਿਓ। ਔਰ ਇੱਕ ਗੱਲ ਜਿਹੜੇ ਦੇਖ ਰਹੇ ਆ ਸਾਡੇ ਭੈਣ ਭਰਾ PB32 ਦੇ ਮਾਧਿਅਮ ਰਾਹੀਂ, ਉਹਨਾਂ ਨੂੰ ਕਹਿਣਾ ਚਾਹੁੰਦਾ, ਅਸੀਂ ਰਲ ਮਿਲ ਕੇ ਅਜਿਹਾ ਮਾਹੌਲ ਬਣਾਈਏ ਕਿ ਕੋਈ ਵੀ ਧੀ ਰੋਵੇ ਨਾ, ਕੋਈ ਮਾਂ ਡਰੇ ਨਾ, ਕੋਈ ਮਾਂ ਝੁਕੇ ਨਾ ਔਰ ਕਿਸੇ ਵੀ ਭੈਣ ਨੂੰ ਘਰੋਂ ਬਾਹਰ ਆਉਣ ਵੇਲੇ ਡਰ ਨਾ ਲੱਗੇ। ਰਲ ਮਿਲ ਕੇ ਅਜਿਹਾ ਮਾਹੌਲ ਬਣਾ ਦਈਏ। ਔਰ ਤੁਸੀਂ ਮੈਨੂੰ ਇੱਥੇ ਸੱਦ ਕੇ ਮਾਣ ਦਿੱਤਾ, ਬਹੁਤ ਸ਼ੁਕਰੀਆ। ਸਿਰ ਝੁਕਾ ਕੇ ਮੈਂ ਤੁਹਾਡਾ ਧੰਨਵਾਦ ਕਰਦਾ, ਬਹੁਤ ਰਿਣੀ ਹੈ ਤੁਹਾਡਾ ਸਾਰਿਆਂ ਦਾ, ਬਹੁਤ ਰਿਣੀ ਹੈ ਕਿ ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸੁਣਿਆ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
Thank you ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਜੀ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ PB32 ਦੀ ਸਾਰੀ ਟੀਮ ਦਾ, ਖਾਸ ਖਾਸ ਤੌਰ ਤੇ
ਠੀਕ ਸੀ।
ਬਸ ਕੋਈ ਤੁਹਾਡੇ ਨਾਲ ਫੋਨ ਤੇ ਵੀ ਸਨਮਾਨ ਕਰਨਾ ਹੋਵੇ ਦੱਸ ਦਿਓ।
ਨਰੇਸ਼ ਜੀ ਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ
ਡੈਡੀ ਨੇ ਉਦਾਂ ਤਾਂ ਠੀਕ ਹੀ
ਦਿਨੇਸ਼ ਸੂਰੀ ਜੀ
ਨਹੀਂ, ਡੈਡੀ ਨੂੰ ਬੁਲਾਓ ਫਿਰ।
ਬੁਲਾ ਲਈ
ਤੇ
ਬੁਲਾਓ।
ਬੁਲਾਓ ਜੀ
ਦਿਨੇਸ਼ ਜੀ, ਜਿਨ੍ਹਾਂ ਨੇ ਬੜਾ ਹੀ ਆਪਣਾ ਕੀਮਤੀ ਸਮੇਂ ਤੋਂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ, ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਭੀ ਡੈਡੀ ਨੂੰ ਬੁਲਾ ਲਓ, ਡੈਡੀ ਨੂੰ ਬੁਲਾ ਲਓ।
ਤੇ ਅੱਜ ਦਾ ਜੋ ਇਹ ਪ੍ਰੋਗਰਾਮ ਸਾਡੇ ਮਾਣਯੋਗ ਮਨਦੀਪ ਜੀ ਅਤੇ ਉਹਨਾਂ ਦੇ ਸਾਥੀਆਂ ਨੇ ਗੁੱਤਾਂ ਨਾਲ ਲਾਈਆਂ ਪਰਾਂਦੀਆਂ, ਨਾਲੇ ਗਿੱਧਾ ਪਾਉਂਦੀਆਂ, tiyaan da tiohaar ਮਨਾਉਂਦੀਆਂ, ਹਮੇਸ਼ਾ ਹੱਸਦੀਆਂ ਵਸਦੀਆਂ ਰਹਿਣ ਕੁੜੀਆਂ ਦੇਸ਼ ਮੇਰੇ ਪੰਜਾਬ ਦੀਆਂ। tiyaan da tiohaar Punjab ਦਾ ਇੱਕ ਖੁਸ਼ੀਆਂ ਪ੍ਰਗਟਾਉਂਦਾ ਪ੍ਰਸਿੱਧ ਤਿਉਹਾਰ ਹੈ। ਇਸ ਮੁੱਖ ਤਿਉਹਾਰ ਖਾਸ ਤੌਰ 'ਤੇ ਔਰਤਾਂ ਕੁੜੀਆਂ ਦਾ ਤਿਉਹਾਰ ਹੈ। tiyaan da tiohaar ਆਪਸੀ ਭਾਈਚਾਰਕ ਸਾਂਝ ਦਾ ਵੀ ਪ੍ਰਤੀਕ ਹੈ। ਸੋ ਅੱਜ ਦੇ ਇਸ ਤਿਉਹਾਰ ਦਾ ਜੋ ਹਿੱਸਾ ਬਣੇ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ ਜੋ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਸਾਰੇ ਪ੍ਰਬੰਧਕ ਵਧਾਈ ਦੇ ਪਾਤਰ ਹਨ। ਸਦਾ ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਪਿੰਡ ਦੀ ਅਤੇ ਪਿੰਡ ਵਾਸੀਆਂ ਦੀ ਤਰੱਕੀ ਲਈ ਵਿਸ਼ੇਸ਼ ਉਪਰਾਲੇ ਕਰਨ ਵਿੱਚ ਗ੍ਰਾਮ ਪੰਚਾਇਤ ਦਾ ਸਹਿਯੋਗ ਦਿਓ। ਨਸ਼ਿਆਂ ਤੋਂ ਪਰਹੇਜ਼ ਕਰੋ, ਮਿਹਨਤ ਕਰਨ ਦਾ ਜਜ਼ਬਾ ਰੱਖੋ। ਖਾਲੀ ਟਾਈਮ ਵਿੱਚ ਲਾਇਬ੍ਰੇਰੀ ਆ ਕੇ ਬੈਠੋ। ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ ਪਿੰਡ ਵਿੱਚ। ਸਾਡੇ ਬਹੁਤ ਹੀ ਮਾਣਯੋਗ ਅਸ਼ੋਕ ਕੁਮਾਰ ਸੋਗੀ ਜੀ ਨੇ ਜੀ ਦੇ ਪਰਿਵਾਰ ਵੱਲੋਂ ਇੱਕ ਬਹੁਤ ਹੀ ਵਧੀਆ ਕੰਪਿਊਟਰ ਸੈਂਟਰ ਖੋਲ੍ਹਿਆ ਗਿਆ ਹੈ। ਆਪ ਸਭ ਜਾਣਦੇ ਹੋ। ਲੋੜਵੰਦ ਬੱਚਿਆਂ ਨੂੰ ਕੰਪਿਊਟਰ ਸੈਂਟਰ ਟ੍ਰੇਨਿੰਗ ਲਈ ਭੇਜੋ। ਸਾਰੇ ਹੀ ਬੱਚੇ ਵਧਾਈ ਦੇ ਪਾਤਰ ਹਨ। ਖੁਸ਼ ਰਹੋ, ਹੱਸਦੇ ਵਸਦੇ ਰਹੋ। ਦੁਬਾਰਾ ਫੇਰ PB32 ਦੀ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਨੂੰ ਆ ਕੇ ਹੋਰ ਵੀ ਦੂਣ ਸਵਾਇਆ ਕੀਤਾ ਹੈ। ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਠੀਕ ਹੈ ਜੀ।